ਹੰਸਲਾ ਨਦੀ, ਜਿਹਨੂੰ ਹੁਣ ਅਸੀਂ ਬਰਸਾਤੀ ਚੋਆ ਵੀ ਕਹਿ ਲੈਂਦੇ ਹਾਂ, ਉਹਦੇ ਨਾਲ ਨਾਲ ਜਿਹੜਾ ਅੱਜ ਅਸੀਂ ਕ੍ਰਸ਼ ਬੈਰੀਅਰ ਸਟਾਰਟ ਕੀਤਾ, ਇਹਦਾ ਮਤਲਬ ਇਹ ਹੈ ਕਿ ਇੱਥੇ ਕੋਈ ਕਈ ਵਾਰ ਕੋਈ ਵੱਡਾ ਹਾਦਸਾ ਹੋ ਸਕਦਾ, ਕੋਈ ਮੱਝ ਗਾਂ ਵੀ ਗਿਰ ਸਕਦੀ ਹੈ, ਕੋਈ ਸਾਡੀ ਸਕੂਟਰ ਵੀ ਇੱਥੋਂ ਜਾਂਦੇ ਆ, ਗੱਡੀਆਂ ਵੀ ਜਾਂਦੀਆਂ, ਉਹ ਵੀ ਇਹ ਜਿਹੜੀ ਇੱਥੇ ਗਿਰ ਸਕਦੀ ਹੈ ਚੋਏ 'ਚ। ਸੋ ਉਹਦੇ ਲਈ ਕ੍ਰਸ਼ ਬੈਰੀਅਰ ਪੰਜਾਹ ਲੱਖ ਦੇ ਕਰੀਬ ਇਹ ਜਿਹੜਾ ਪ੍ਰੋਜੈਕਟ ਆ ਲਾ ਰਹੇ ਔਰ ਪਿੱਛੇ ਬਹੁਤ ਦੂਰ ਤੱਕ ਲੱਗਣਾ ਹੈ। ਸਭਾ ਦੇ ਦਿਨਾਂ 'ਚ ਬਹੁਤ ਵੱਡੇ ਹਾਦਸਾ ਹੋਣ ਦਾ ਡਰ ਰਹਿੰਦਾ। ਆਮ ਵੀ ਤੁਸੀਂ ਦੇਖਦੇ ਬਹੁਤ ਸਾਰੀ ਆਵਾਜਾਈ ਹੁੰਦੀ ਹੈ। ਸਾਡੇ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਕਿ ਸ਼ਹਿਰ ਦੀ ਸਿਕਿਉਰਿਟੀ ਲਈ ਇਹ ਕ੍ਰੈਸ਼ ਬੈਰੀਅਰ ਲਾਉਣਾ ਬਹੁਤ ਜ਼ਰੂਰੀ ਹੈ। ਵੱਡਾ ਪ੍ਰੋਜੈਕਟ ਹੈ, ਲੇਕਿਨ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਧੰਨਵਾਦੀ ਹਾਂ ਕਿ ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਜਿਹੜਾ ਇਹ ਸਾਡੇ ਲੋਕਾਂ ਦੀ ਡਿਮਾਂਡ ਪੂਰੀ ਕਰ ਰਹੇ ਹਾਂ ਔਰ ਇਹਦੇ ਨਾਲ ਸਾਡੇ ਲੋਕਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਵੀ ਪੁਖਤਾ ਹੋਊਗੀ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪੁਰਾਤਨ ਹੰਸਲਾ ਨਦੀ, ਜਿਹਨੂੰ ਹੁਣ ਅਸੀਂ ਬਰਸਾਤੀ ਚੋਆ ਵੀ ਕਹਿ ਲੈਂਦੇ ਹਾਂ, ਉਹਦੇ ਨਾਲ ਨਾਲ ਜਿਹੜਾ ਅੱਜ ਅਸੀਂ ਕ੍ਰਸ਼ ਬੈਰੀਅਰ ਸਟਾਰਟ ਕੀਤਾ, ਇਹਦਾ ਮਤਲਬ ਇਹ ਹੈ ਕਿ ਇੱਥੇ ਕੋਈ ਕਈ ਵਾਰ ਕੋਈ ਵੱਡਾ ਹਾਦਸਾ ਹੋ ਸਕਦਾ, ਕੋਈ ਮੱਝ ਗਾਂ ਵੀ ਗਿਰ ਸਕਦੀ ਹੈ, ਕੋਈ ਸਾਡੀ ਸਕੂਟਰ ਵੀ ਇੱਥੋਂ ਜਾਂਦੇ ਆ, ਗੱਡੀਆਂ ਵੀ ਜਾਂਦੀਆਂ, ਉਹ ਵੀ ਇਹ ਜਿਹੜੀ ਇੱਥੇ ਗਿਰ ਸਕਦੀ ਹੈ ਚੋਏ 'ਚ। ਸੋ ਉਹਦੇ ਲਈ ਕ੍ਰਸ਼ ਬੈਰੀਅਰ ਪੰਜਾਹ ਲੱਖ ਦੇ ਕਰੀਬ ਇਹ ਜਿਹੜਾ ਪ੍ਰੋਜੈਕਟ ਆ ਲਾ ਰਹੇ ਔਰ ਪਿੱਛੇ ਬਹੁਤ ਦੂਰ ਤੱਕ ਲੱਗਣਾ ਹੈ ਔਰ ਜਿੱਥੇ ਸਾਡਾ ਸ਼ੈੱਡ ਹੈ, ਉਹ ਐਮ ਆਰ ਐਫ ਸ਼ੈੱਡ ਆ, ਉੱਥੇ ਤੱਕ ਲੱਗੂਗਾ, ਕਿਉਂਕਿ ਸਭਾ ਦੇ ਦਿਨਾਂ 'ਚ ਬਹੁਤ ਵੱਡੇ ਹਾਦਸਾ ਹੋਣ ਦਾ ਡਰ ਰਹਿੰਦਾ। ਆਮ ਵੀ ਤੁਸੀਂ ਦੇਖਦੇ ਬਹੁਤ ਸਾਰੀ ਆਵਾਜਾਈ ਹੁੰਦੀ ਹੈ। ਸਾਡੇ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਔਰ ਇਹਦੇ ਲਈ ਸਾਡੀ ਭੈਣ ਦਵਿੰਦਰ ਕੌਰ ਜੀ ਵਾਰਡ ਨੰਬਰ ਤਿੰਨ ਦਾ, ਉਹਨਾਂ ਦਾ ਧੰਨਵਾਦ ਕਰਦਾ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਦਾ, ਜਿਨ੍ਹਾਂ ਦੀ ਇਹ ਮੰਗ ਸੀ ਕਿ ਸ਼ਹਿਰ ਦੀ ਸਿਕਿਉਰਿਟੀ ਲਈ ਇਹ ਕ੍ਰੈਸ਼ ਬੈਰੀਅਰ ਲਾਉਣਾ ਬਹੁਤ ਜ਼ਰੂਰੀ ਹੈ। ਵੱਡਾ ਪ੍ਰੋਜੈਕਟ ਹੈ, ਲੇਕਿਨ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਧੰਨਵਾਦੀ ਹਾਂ ਕਿ ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਜਿਹੜਾ ਇਹ ਸਾਡੇ ਲੋਕਾਂ ਦੀ ਡਿਮਾਂਡ ਪੂਰੀ ਕਰ ਰਹੇ ਹਾਂ ਔਰ ਇਹਦੇ ਨਾਲ ਸਾਡੇ ਲੋਕਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਵੀ ਪੁਖਤਾ ਹੋਊਗੀ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ, ਬਹੁਤ ਬਹੁਤ ਸ਼ੁਕਰੀਆ। ਹੰਸਲਾ ਨਦੀ, ਜਿਹਨੂੰ ਹੁਣ ਅਸੀਂ ਬਰਸਾਤੀ ਚੋਆ ਵੀ ਕਹਿ ਲੈਂਦੇ ਹਾਂ, ਉਹਦੇ ਨਾਲ ਨਾਲ ਜਿਹੜਾ ਅੱਜ ਅਸੀਂ ਕ੍ਰਸ਼ ਬੈਰੀਅਰ ਸਟਾਰਟ ਕੀਤਾ, ਇਹਦਾ ਮਤਲਬ ਇਹ ਹੈ ਕਿ ਇੱਥੇ ਕੋਈ ਕਈ ਵਾਰ ਕੋਈ ਵੱਡਾ ਹਾਦਸਾ ਹੋ ਸਕਦਾ, ਕੋਈ ਮੱਝ ਗਾਂ ਵੀ ਗਿਰ ਸਕਦੀ ਹੈ, ਕੋਈ ਸਾਡੀ ਸਕੂਟਰ ਵੀ ਇੱਥੋਂ ਜਾਂਦੇ ਆ, ਗੱਡੀਆਂ ਵੀ ਜਾਂਦੀਆਂ, ਉਹ ਵੀ ਇਹ ਜਿਹੜੀ ਇੱਥੇ ਗਿਰ ਸਕਦੀ ਹੈ ਚੋਏ 'ਚ। ਸੋ ਉਹਦੇ ਲਈ ਕ੍ਰਸ਼ ਬੈਰੀਅਰ ਪੰਜਾਹ ਲੱਖ ਦੇ ਕਰੀਬ ਇਹ ਜਿਹੜਾ ਪ੍ਰੋਜੈਕਟ ਆ ਲਾ ਰਹੇ ਔਰ ਪਿੱਛੇ ਬਹੁਤ ਦੂਰ ਤੱਕ ਲੱਗਣਾ ਹੈ। ਸਭਾ ਦੇ ਦਿਨਾਂ 'ਚ ਬਹੁਤ ਵੱਡੇ ਹਾਦਸਾ ਹੋਣ ਦਾ ਡਰ ਰਹਿੰਦਾ। ਆਮ ਵੀ ਤੁਸੀਂ ਦੇਖਦੇ ਬਹੁਤ ਸਾਰੀ ਆਵਾਜਾਈ ਹੁੰਦੀ ਹੈ। ਸਾਡੇ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਕਿ ਸ਼ਹਿਰ ਦੀ ਸਿਕਿਉਰਿਟੀ ਲਈ ਇਹ ਕ੍ਰੈਸ਼ ਬੈਰੀਅਰ ਲਾਉਣਾ ਬਹੁਤ ਜ਼ਰੂਰੀ ਹੈ। ਵੱਡਾ ਪ੍ਰੋਜੈਕਟ ਹੈ, ਲੇਕਿਨ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਧੰਨਵਾਦੀ ਹਾਂ ਕਿ ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਜਿਹੜਾ ਇਹ ਸਾਡੇ ਲੋਕਾਂ ਦੀ ਡਿਮਾਂਡ ਪੂਰੀ ਕਰ ਰਹੇ ਹਾਂ ਔਰ ਇਹਦੇ ਨਾਲ ਸਾਡੇ ਲੋਕਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਵੀ ਪੁਖਤਾ ਹੋਊਗੀ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪੁਰਾਤਨ ਹੰਸਲਾ ਨਦੀ, ਜਿਹਨੂੰ ਹੁਣ ਅਸੀਂ ਬਰਸਾਤੀ ਚੋਆ ਵੀ ਕਹਿ ਲੈਂਦੇ ਹਾਂ, ਉਹਦੇ ਨਾਲ ਨਾਲ ਜਿਹੜਾ ਅੱਜ ਅਸੀਂ ਕ੍ਰਸ਼ ਬੈਰੀਅਰ ਸਟਾਰਟ ਕੀਤਾ, ਇਹਦਾ ਮਤਲਬ ਇਹ ਹੈ ਕਿ ਇੱਥੇ ਕੋਈ ਕਈ ਵਾਰ ਕੋਈ ਵੱਡਾ ਹਾਦਸਾ ਹੋ ਸਕਦਾ, ਕੋਈ ਮੱਝ ਗਾਂ ਵੀ ਗਿਰ ਸਕਦੀ ਹੈ, ਕੋਈ ਸਾਡੀ ਸਕੂਟਰ ਵੀ ਇੱਥੋਂ ਜਾਂਦੇ ਆ, ਗੱਡੀਆਂ ਵੀ ਜਾਂਦੀਆਂ, ਉਹ ਵੀ ਇਹ ਜਿਹੜੀ ਇੱਥੇ ਗਿਰ ਸਕਦੀ ਹੈ ਚੋਏ 'ਚ। ਸੋ ਉਹਦੇ ਲਈ ਕ੍ਰੈਸ਼ ਬੈਰੀਅਰ ਪੰਜਾਹ ਲੱਖ ਦੇ ਕਰੀਬ ਇਹ ਜਿਹੜਾ ਪ੍ਰੋਜੈਕਟ ਆ ਲਾ ਰਹੇ ਹਾਂ ਔਰ ਪਿੱਛੇ ਬਹੁਤ ਦੂਰ ਤੱਕ ਲੱਗਣਾ ਹੈ ਔਰ ਜਿੱਥੇ ਸਾਡਾ ਸ਼ੈੱਡ ਹੈ, ਉਹ ਐਮ ਆਰ ਐਫ ਸ਼ੈੱਡ ਆ, ਉੱਥੇ ਤੱਕ ਲੱਗੂਗਾ, ਕਿਉਂਕਿ ਸਭਾ ਦੇ ਦਿਨਾਂ 'ਚ ਬਹੁਤ ਵੱਡੇ ਹਾਦਸਾ ਹੋਣ ਦਾ ਡਰ ਰਹਿੰਦਾ। ਆਮ ਵੀ ਤੁਸੀਂ ਦੇਖਦੇ ਬਹੁਤ ਸਾਰੀ ਆਵਾਜਾਈ ਹੁੰਦੀ ਹੈ। ਸਾਡੇ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਔਰ ਇਹਦੇ ਲਈ ਸਾਡੀ ਭੈਣ ਦਵਿੰਦਰ ਕੌਰ ਜੀ ਵਾਰਡ ਨੰਬਰ ਤਿੰਨ ਦਾ, ਉਹਨਾਂ ਦਾ ਧੰਨਵਾਦ ਕਰਦਾ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਦਾ, ਜਿਨ੍ਹਾਂ ਦੀ ਇਹ ਮੰਗ ਸੀ ਕਿ ਸ਼ਹਿਰ ਦੀ ਸਿਕਿਉਰਿਟੀ ਲਈ ਇਹ ਕ੍ਰੈਸ਼ ਬੈਰੀਅਰ ਲਾਉਣਾ ਬਹੁਤ ਜ਼ਰੂਰੀ ਹੈ। ਵੱਡਾ ਪ੍ਰੋਜੈਕਟ ਹੈ, ਲੇਕਿਨ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਧੰਨਵਾਦੀ ਹਾਂ ਕਿ ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਜਿਹੜਾ ਇਹ ਸਾਡੇ ਲੋਕਾਂ ਦੀ ਡਿਮਾਂਡ ਪੂਰੀ ਕਰ ਰਹੇ ਹਾਂ ਔਰ ਇਹਦੇ ਨਾਲ ਸਾਡੇ ਲੋਕਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਵੀ ਪੁਖਤਾ ਹੋਊਗੀ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ, ਬਹੁਤ ਬਹੁਤ ਸ਼ੁਕਰੀਆ।